thank <laughs> ਸਾਰੇ ਪਟਾਣਕੋਟ ਨਿਵਾਸੀਆਂ ਨੂੰ ਜੈ ਸ਼੍ਰੀ ਰਾਮ ਪੂਰੇ ਦੇਸ਼ ਦੇ ਅੰਦਰ 22 ਤਰੀਕ ਨੂੰ ਲੈ ਕੇ ਬਹੁਤ ਉਤਸ਼ਾਹ ਦੇਖਣ ਨੂੰ ਮਿਲ ਰਿਹਾ ਹੈ ਔਰ ਪੂਰਾ ਦੇਸ਼ ਰਾਮਈ ਹੋਇਆ ਪਿਆ ਦੇਸ਼ ਹੀ ਨਹੀਂ ਪੂਰੀ ਦੁਨੀਆ 'ਚ ਜਿੱਥੇ-ਜਿੱਥੇ ਰਾਮ ਭਗਤ ਰਹਿੰਦੇ ਨੇ ਉਹਨਾਂ ਦੇ ਅੰਦਰ प्राण प्रतिष्ठा भगवान राम अयोध्या ਦੇ ਅੰਦਰ 500 ਸਾਲਾਂ ਦੇ ਸੰਘਰਸ਼ ਤੋਂ ਬਾਅਦ ਆਪਣੇ ભવ્ય ਮੰਦਰ ਦੇ ਅੰਦਰ ਮੈਂ ਤੇ ਕਵਾਂਗਾ ਗ੍ਰਹਿ ਪ੍ਰਵੇਸ਼ ਕਰ ਰਹੇ ਨੇ ਜਿਸ ਪ੍ਰਕਾਰ ਦੀਵਾਲੀ ਮਨਾਈ ਜਾਂਦੀ ਹੈ ਉਸੇ ਪ੍ਰਕਾਰ ਦਾ ਉਸ ਉਸਾ ਉਸੇ ਪ੍ਰਕਾਰ ਦਾ ਉલ્લાਸ ਉਸੇ ਪ੍ਰਕਾਰ ਦੀ ਖੁਸ਼ੀ ਪਠਾਨਕੋਟ ਨਗਰ ਚ ਵੀ ਦੇਖੀ ਜਾ ਰਹੀ ਹੈ ਪੂਰਾ ਪਠਾਨਕੋਟ ਇਸ ਵੇਲੇ ਰਾਮਮਈ ਹੋਇਆ ਪਿਆ ਮੰਦਰਾਂ ਹੋਣ ਗੁਰਦੁਆਰਾ ਸਾਹਿਬਾਂ ਹੋਣ ਦੁਕਾਨਦਾਰਾਂ ਹੋਣ ਮਜ਼ਦੂਰਾਂ ਹੋਣ ਜਿਹੜਾ ਰਾਮ ਨਾਲ ਪਿਆਰ ਕਰਦਾ ਉਹ ਰਾਮਮਈ ਹੋਇਆ ਪਿਆ ਲਗ ਲਗ ਜਗਾ ਤੇ ਦੁਕਾਨਦਾਰਾਂ ਨੇ ਸਵੈਮ ਆਪਣੀ ਮਰਜ਼ੀ ਦੇ ਨਾਲ ਆਪਣੀਆਂ ਦੁਕਾਨਾਂ ਸਜਾਈਆਂ ਨੇ ਲਾਈਟਾਂ ਲਗਾਈਆਂ ਨੇ ਬਾਜ਼ਾਰ ਸਜੇ ਪਏ ਨੇ ਪ੍ਰਭੂ ਰਾਮ ਜੀ ਦੇ ਝੰਡੇ ਜਿਹੜੇ ਆ ਭਗਵਾ ਉਹ ਦੁਕਾਨਾਂ ਤੇ ਘਰਾਂ ਦੇ ਅੰਦਰ ਲੱਗੇ ਪਏ ਨੇ ਮੈਂ ਐਸਾ ਦ੍ਰਿਸ਼ ਆਪਣੇ ਜੀਵਨ ਦੇ ਅੰਦਰ ਕਦੀ ਨਹੀਂ ਦੇਖਿਆ ਜਿਸ ਪ੍ਰਕਾਰ ਦਾ ਦ੍ਰਿਸ਼ ਇਸ ਵੇਲੇ ਪਟਾਣਕੋਟ ਦੇ ਅੰਦਰ ਦੇਖਣ ਨੂੰ ਮਿਲ ਰਿਹਾ ਮੈਂ ਪਟਾਣਕੋਟ ਦੇ ਨਗਰ ਨਿਵਾਸੀਆਂ ਦਾ ਪਟਾਣਕੋਟ ਦੇ ਦੁਕਾਨਦਾਰ ਬੰਦੂਆਂ ਦਾ ਪਟਾਨਕੋਟ ਦੇ ਸਾਰੇ ਹੀ ਵਪਾਰਿਕ ਸਮਾਜਿਕ ਰਾਜਨੀਤਿਕ ਐਨ ਜੀਓਜ਼ ਦਾ ਵੀ ਧੰਨਵਾਦ ਹਾਂ ਕਿ ਜਿਹੜੇ ਕਿ ਇਸ ਉਲਾਸ ਦੇ ਅੰਦਰ ਆਪਣੇ ਆਪ ਨੂੰ ਸ਼ਾਮਿਲ ਕਰ ਰਹੇ ਨੇ ਔਰ ਇੱਕ ਉੱਤਸਵ ਦਾ ਮੋਲ ਹੈ ਪਰ ਹੋਵੇ ਵੀ ਕਿਉਂ ਨਾ ਬੜਾ ਲੰਬਾ ਸੰਘਰਸ਼ ਹੈ 500 ਸਾਲਾਂ ਦਾ ਸੰਘਰਸ਼ ਹੈ ਨਰਮਨ ਜੀ ਆਪਣੇ ਘਰ ਅਗਰ ਆ ਰਹੇ ਨੇ ਤੇ ਮਰਿਆਦਾ ਦੇ ਨਾਲ ਹੀ ਆ ਰਹੇ ਨੇ ਨਿਆਏ ਲੈ ਕੇ ਆ ਰਹੇ ਨੇ ਔਰ ਆ ਸਾਡੀ ਜਿਹੜੀ ਪੀੜੀ ਹੈ ਬੜੀ ਭਾਗੇਸ਼ਾਲੀ ਹੈ ਕਈ ਪੀੜੀਆਂ ਇਸ ਕਰਕੇ ਚਲੀਆਂ ਗਈਆਂ ਕਿ ਭਗਵਾਨ ਰਾਮ ਜੀ ਦਾ ਮੰਦਿਰ ਉਹਨਾਂ ਦੇ ਸਾਹਮਣੇ ਬਣੇ ਲੇਕਿਨ ਨਹੀਂ ਬਣਿਆ ਅੱਜ ਦੀ ਪੀੜੀ ਬੜੀ ਸਭਾਗੇਸ਼ਾਲੀ ਹੈ ਕਿ ਭਗਵਾਨ ਰਾਮ ਜੀ ਦਾ ਭਵੇ ਮੰਦਿਰ ਬਣਦੇ ਹੋਏ ਦੇਖ ਰਹੀ ਹੈ ਮੈਂ ਆਪ ਸਭ ਦੇ ਮਾਧਿਅਮ ਦੇ ਨਾਲ ਨਿਵੇਦਨ ਕਰਨਾ ਚਾਹਨਾ ਪੱਤਰਕਾਰ ਮਿੱਤਰਾਂ ਦੇ ਮਾਧਿਅਮ ਦੇ ਨਾਲ ਕੋਈ ਕੋਰ ਕਸਰ ਨਾ ਛੱਡਿਓ ਇਹ ਦਿਨ ਇਤਿਹਾਸ ਦੇ ਅੰਦਰ ਸੋਰਨ ਦੇ ਵਿੱਚ ਅਕਸ਼ਰਾਂਚੇ ਲਿਖਿਆ ਜਾਏਗਾ ਜਿਦਾ ਲੋਕੀ ਦੀਵਾਲੀ ਮਨਾਉਂਦੇ ਆ ਹਰ ਵਾਰ 22 ਜਨਵਰੀ ਜਿਹੜੀ ਆ ਦੀਵਾਲੀ ਹੋਏ ਕਰੇਗੀ ਆਓ ਮਿਲ ਕੇ ਪ੍ਰਭੂ ਰਾਮ ਜੀ ਦੇ ਚਰਣਾ ਦੇ ਅੰਦਰ ਵੰਦਨ ਕਰੀਏ ਔਰ ਇੱਕ ਗੱਲ ਹੋਰ ਕਹਾਂਗਾ ਰਾਮ ਬਧਰਾਚਾਰੀ ਜੀ ਨੇ ਇੱਕ ਬਹੁਤ ਵੱਡੀ ਗੱਲ ਕਹੀ ਹੈ ਕਿ ਪ੍ਰਾਨ ਇਹ ਇਕੱਲੀ ਪ੍ਰਾਨ ਪ੍ਰਤੀਸ਼ਠਾ ਨਹੀਂ ਹੈ ਇਹ ਮੂਰਤੀ ਦੀ ਪ੍ਰਤਾ ਪ੍ਰਾਨ ਪ੍ਰਤੀਸ਼ਠਾ ਨਹੀਂ ਹੈ ਇਹ ਹਿੰਦੁਸਤਾਨ ਦੇ ਉਤੇ ਤ੍ਰੇਤਾ ਯੁਗ ਦਾਸ ਦੀ ਛਾਇਆ ਜਿਹੜੀ ਹੈ ਉਦਾ ਲੋਕਾ ਉਰਪਨ ਹੋ ਰਿਹਾ ਹੈ ਇਹਦਾ ਮਤਲਬ ਰਾਮ ਰਾਜੇ ਵੱਲ ਹਿੰਦੁਸਤਾਨ ਬਦੇਗਾ ਆਓ ਪ੍ਰਭੂ ਪ੍ਰੇਮੀਆਂ ਕੋਈ ਕਸਰ ਨਾ ਛੜੀਏ ਔਰ ਇਸ ਪ੍ਰਾਨ ਪ੍ਰਤੀਸ਼ਠਾ ਦਾ ਹਿੱਸਾ ਬਣੀਏ ਘਰਤ ਜਾਈਏ ਝੰਡੇ ਲਗਾਈਏ ਲਾਈਟਿੰਗ ਕਰੀਏ ਔਰ ਪ੍ਰਭੂ ਰਾਮ ਜੀ ਦਾ ਗੁਣਗਾਨ ਕਰੀਏ ਜੈ ਸ਼੍ਰੀ ਰਾਮ ਐ ਸ਼੍ਰੀ